ਪਹਿਲਾਂ ਤੇ Punjab Nation TV ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਮੌਕੇ ਤੇ ਮੌਜੂਦ ਹਾਂ 3B2 ਦੇ ਵਿੱਚ, ਜਿੱਥੇ ਤੁਹਾਨੂੰ ਆਪਾਂ ਲਾਈਵ ਤਸਵੀਰਾਂ ਦਿਖਾਈਆਂ ਮੈਂ ਕਿ ਕਿੱਦਾਂ ਇੱਥੇ ਜਿਹੜੇ ਮੁੰਡਿਆਂ ਕੁੜੀਆਂ ਵੱਲੋਂ ਇੱਥੇ ਰੌਣਕਾਂ ਲਗਾਈਆਂ ਗਈਆਂ ਸੀਗੀਆਂ ਤੇ ਕੋਈ ਵੀ ਸ਼ਰਾਰਤੀ ਅਨਸਰ ਵੱਲੋਂ ਕੋਈ ਵੀ ਇੱਥੇ ਗਲਤ ਹਰਕਤ ਨਹੀਂ ਗਈ, ਕਿਉਂਕਿ ਮੌਕੇ ਤੇ ਪੰਜਾਬ ਪੁਲਿਸ ਤੈਨਾਤ ਸੀ। ਤੁਹਾਨੂੰ ਮੈਂ ਦਿਖਾ ਸਕਦਾ, ਹੱਲੇ ਵੀ ਪੰਜਾਬ ਪੁਲਿਸ ਦੀ ਗੱਡੀਆਂ ਸਾਇਰਨ ਮਾਰਦੀਆਂ ਹੋਈਆਂ ਇੱਥੋਂ ਦੀ ਜਾ ਰਹੀਆਂ ਕਿ ਕੋਈ ਵੀ ਇੱਥੇ ਗਲਤ ਹਰਕਤ ਜਾਂ ਸ਼ਰਾਰਤੀ ਅਨਸਰ ਇੱਥੇ ਕੋਈ ਵੀ ਨਹੀਂ ਕਰ ਪਾਏਗਾ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਮੌਕੇ ਤੇ ਕਿਵੇਂ ਮੁਲਾਜ਼ਮ ਗੱਡੀਆਂ ਨੂੰ ਦੇਖ ਰਹੇ ਨੇ ਕਿ ਕੋਈ ਵੀ ਗੱਡੀ ਦੇ ਵਿੱਚ ਜਾਂ ਕੁਝ ਵੀ ਇੱਥੇ ਗਲਤ ਹਰਕਤ ਨਾ ਕੀਤੀ ਜਾਵੇ। ਬੈਰੀਕੇਡ ਕੀਤੇ ਗਏ ਨੇ ਕਿ ਕੋਈ ਵੀ ਗੱਡੀ ਅੰਦਰ ਵੀ ਨਾ ਜਾਵੇ। ਬੈਰੀਕੇਡ ਵੀ ਕੀਤੇ ਗਏ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਬੈਰੀਕੇਡ ਵੀ ਦਿਖਾਣ ਕਿ ਬੈਰੀਕੇਡ ਤੱਕ ਕੀਤੇ ਗਏ ਨੇ ਕਿ ਕੋਈ ਵੀ ਗੱਡੀ, ਅਣਪਛਾਤੀ ਗੱਡੀਆਂ, ਕੋਈ ਵੀ ਗੱਡੀ ਹੁਣ ਅੰਦਰ ਨਾ ਜਾਵੇ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ 3B2 ਦੀਆਂ। ਤੁਹਾਨੂੰ ਮੌਕੇ ਦੀਆਂ 3B2 ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਪੰਜਾਬ ਪੁਲਿਸ ਨੇ ਇੱਥੇ ਦਾ ਜਿਹੜਾ ਕੰਟਰੋਲ ਕੀਤਾ ਹੋਇਆ ਸੀਗਾ ਕਿ ਕੋਈ ਵੀ ਇੱਥੇ ਸ਼ਰਾਰਤੀ ਅਨਸਰ ਵੱਲੋਂ ਕੋਈ ਵੀ ਗਲਤ ਹਰਕਤ ਨਹੀਂ ਕੀਤੀ ਗਈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ 3B2 ਤੋਂ। ਗੱਲਬਾਤ ਕਰਾਵਾਂਗੇ ਜਿਹੜੇ ਨਿਊ ਇਅਰ ਮਨਾਉਣ ਆਏ ਹੋਏ ਨੇ। ਭਾਈ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਰੁਕੋ ਤਾਂ ਸਹੀ ਭਾਈ, ਕੀ ਨਾਮ ਕੀ ਆਪਣਾ?
ਰਾਜਵੀਰ ਸਿੰਘ ਜੀ।
ਕਿੱਧਰੋਂ ਆਏ ਹੋ ਤੁਸੀਂ?
ਮੈਂ ਤਾਂ ਜੀ ਖੰਨੇ ਕੋਲੋਂ ਆਇਆ।
ਬਹੁਤ ਬਹੁਤ ਮੁਬਾਰਕਾਂ ਤੇ ਕਹਿ ਦੋ ਘੱਟ ਤੋਂ ਘੱਟ, ਤੁਸੀਂ ਭੱਜੀ ਜਾ ਰਹੇ ਹੋ।
ਮੁਬਾਰਕਾਂ, ਨਿਊ ਇਅਰ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ।
ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਇੱਕ ਹੋਰ ਬਾਈ ਖੜੇ ਨੇ। ਅਨੀ ਬਾਈ, ਆਓ ਆਓ, ਪਹਿਲਾਂ ਤੁਹਾਨੂੰ ਹੀ ਪੁੱਛਾਂਗੇ ਹੁਣ, ਕੀ ਨਾਮ ਆਪਣਾ?
ਹਾਂਜੀ, ਹਰੀਸ਼ ਸ਼ਰਮਾ।
ਕਿੱਧਰੋਂ ਆਏ ਹੋ ਤੁਸੀਂ?
ਮੰਡੀ ਗੋਬਿੰਦਗੜ੍ਹ ਤੋਂ।
ਅੱਛਾ, 3B2 new year ਮਨਾਉਣ ਆਏ ਹੋ?
ਨਹੀਂ ਨਹੀਂ, ਇੱਥੇ ਤਾਂ ਆਉਂਦੇ ਜਾਂਦੇ ਰਹਿੰਦੇ ਹਾਂ ਅਸੀਂ ਡੇਲੀ।
ਕਿਵੇਂ ਲੱਗਾ 3B2 ਦਾ ਅੱਜ?
ਇੱਥੇ ਮਾਹੌਲ ਤੇ ਦੇਖੋ ਹੈਗਾ ਤਾਂ ਵੇਵੀ ਆ, ਪਰ ਥੋੜਾ ਜਿਹਾ ਸਮਝਣਾ ਚਾਹੀਦਾ ਯੂਥ ਨੂੰ ਅੱਜ ਕੱਲ ਦੇ।
ਜਿਹੜੇ ਇਹਨਾਂ ਨੇ ਪਟਾਕੇ ਪਟੂਕੇ ਫੋੜੇ ਹੋਣ ਗੱਡੀਆਂ ਦੇ ਉੱਪਰ ਉਹ?
ਨਹੀਂ, ਉਹ ਠੀਕ ਹੈ ਜੀ, ਕਿਸੇ ਹੱਦ ਤੱਕ ਉਹਨਾਂ ਦੀ ਏਜ ਲਿਮਟ ਹੈਗੀ, ਵਧੀਆ।
ਭਾਈ, ਕੀ ਕਹਿਣਾ ਚਾਹ ਰਹੇ, ਕੀ ਕਹਿ ਰਹੇ ਹੋ?
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਨੂੰ ਹੈ ਕਿਹਾ ਵੀ ਜ਼ਿਆਦਾ ਨਾ ਕਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਸ਼ਕਲ ਦੇਖੋ। ਕੀ ਨਾਮ ਆ ਆਪਣਾ?
ਰਿਸ਼ੀ ਹੈ ਜੀ।
ਕਿੱਥੋਂ ਦੀ ਹੋ ਤੁਸੀਂ ਵੀ?
ਮੰਡੀ ਤੋਂ।
ਤਾਂ ਦੋਵੇਂ ਮੰਡੀ ਤੋਂ ਹੀ ਹੋ ਤੁਸੀਂ। ਇੱਥੇ 3B2 enjoy ਕਰਨ ਆਏ ਹੋ?
ਮੰਡੀ ਗੋਬਿੰਦਗੜ੍ਹ ਤੋਂ ਹੀ, ਹਿਮਾਚਲ ਵਾਲਾ ਨਹੀਂ ਗਈ, ਪੰਜਾਬ ਵਾਲਾ।
ਸਰ, ਉਹ ਤਾਂ ਵੈਸੇ ਹੀ ਇੰਜੋਏ ਕਰਨਾ ਹੈ। ਉਹ ਤਾਂ ਵੈਸੇ ਸਾਰੇ ਕੰਮ ਤੋਂ ਆਏ ਹੋਏ ਸੀਗੇ ਉਰੇ, ਗੇੜੀ ਮਾਰਨ ਆਏ, ਗੇੜੀ ਮਾਰਨ ਤੋਂ ਬਾਅਦ ਹੁਣ ਘਰੇ ਚੱਲ ਜਾਂਗੇ ਆਰਾਮ ਨਾਲ।
ਰਸ਼ ਜਿਹਾ ਦੇਖਿਆ ਨਾ ਅਸੀਂ ਤਾਂ ਆ ਗਏ।
ਠੀਕ ਹੈ, ਕਿਵੇਂ ਲੱਗਾ? ਵਧੀਆ ਲੱਗਾ?
ਵਧੀਆ ਹੀ, ਮਾਹੌਲ ਪੂਰਾ ਓਕੇ ਜੀ।
ਤੁਸੀਂ ਦੇਖ ਸਕਦੇ ਹੋ ਇੱਥੇ ਹਿਮਾਚਲ ਤੋਂ ਵੀ ਇੱਥੇ ਮੁੰਡੇ ਨਿਊ ਇਅਰ ਮਨਾਉਣ ਆਏ ਹੋਏ ਸੀਗੇ। ਅਸੀਂ ਹੋਰ ਬੰਦਿਆਂ ਨਾਲ ਵੀ ਗੱਲ
ਨਹੀਂ, ਪੰਜਾਬ, ਪੰਜਾਬ, ਮੰਡੀ ਗੋਬਿੰਦਗੜ੍ਹ।
ਅੱਛਾ, ਮੰਡੀ ਗੋਬਿੰਦਗੜ੍ਹ ਤੋਂ ਹੈ, ਹਿਮਾਚਲ ਤੋਂ ਨਹੀਂ ਹੈ, ਮੰਡੀ ਗੋਬਿੰਦਗੜ੍ਹ ਤੋਂ ਨੇ ਆ।
Asia steel city.
ਠੀਕ ਹੈ, ਠੀਕ ਹੈ। ਇਹ ਲੋਹਾ ਨਗਰੀ ਤੋਂ ਨੇ, ਮੰਡੀ ਤੋਂ ਨਹੀਂ, ਹਿਮਾਚਲ ਤੋਂ ਨਹੀਂ ਹੈਗੇ। ਅਸੀਂ ਹੋਰ ਨਾਲ ਵੀ ਗੱਲਬਾਤ ਕਰਾਂਗੇ ਇੱਥੇ। ਕੀ ਨਾਮ ਹੈ ਬਾਈ ਆਪਣਾ?
ਰਵੀ ਹੈ ਵੀਰੇ।
ਨਵੇਂ ਸਾਲ ਦੀਆਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਾਈ ਜੀ।
ਕੀ ਨਾਂ ਆਪਣਾ, ਕਿੱਧਰੋਂ ਆਏ ਤੁਸੀਂ?
ਮੋਰਿੰਡੇ ਸਾਈਡ ਤੋਂ ਆਏ ਜੀ।
ਕੀ ਇੱਥੇ ਕਿਵੇਂ ਲੱਗਾ 3B2 ਦੇ ਵਿੱਚ?
ਦੇਖੋ ਜੀ, ਉਦਾਂ ਰਿਐਲਿਟੀ ਸੁਣੋਗੇ ਮੇਰੇ ਕੋਲੋਂ ਤਾਂ ਥੋੜਾ ਜਿਹਾ ਹੁੱਲੜਬਾਜ਼ੀ ਹੈਗੀ ਆ, ਤੇ ਉਦਾਂ ਜੇ ਇੰਜੋਇਮੈਂਟ ਕਰੀਏ ਤਾਂ ਫੁੱਲ ਇੰਜੋਇਮੈਂਟ ਆ, ਪਰ ਬੈਠ ਕੇ ਆਰਾਮ ਨਾਲ ਇੰਜੋਇਮੈਂਟ ਹੁੰਦਾ। ਜਿਹੜੀ ਬਾਅਦ ਦੇ ਵਿੱਚ ਹੁੱਲੜਬਾਜ਼ੀ ਹੁੰਦੀ ਆ, ਇਹ ਥੋੜੀ ਘਟਾਉਣੀ ਚਾਹੀਦੀ ਆ ਥੋੜਾ ਜਿਹਾ।
ਦੇਖੋ, ਪੰਜਾਬ ਪੁਲਿਸ ਨੇ ਆਪਣੇ ਵੱਲੋਂ ਸਿਕਿਉਰਿਟੀ ਪੂਰੀ ਰੱਖੀ ਸੀ, ਪਰ ਫੇਰ ਵੀ ਸ਼ਰਾਰਤੀ ਅਨਸਰਾਂ ਵੱਲੋਂ ਪਟਾਕੇ ਵੀ ਆ ਗਏ ਗੱਡੀ ਦੇ ਉੱਪਰ ਰੱਖ ਕੇ।
ਤੁਹਾਡੀ ਗੱਲ ਬਿਲਕੁਲ ਜਾਇਜ਼ ਆ, ਪਰ ਇਹ ਗੱਲ ਆ ਨਾ, ਪੰਜਾਬ ਪੁਲਿਸ ਨੂੰ ਦੇਖ ਕੇ ਮੁੰਡੇ ਹੋਰ ਜ਼ਿਆਦਾ ਹੁੱਲੜਬਾਜ਼ੀ ਕਰਦੇ ਨੇ। ਠੀਕ ਹੈ ਜੀ, ਉਰੇ ਮਿਲਟਰੀ ਦੀ ਲੋੜ ਹੈ ਜੀ। ਪੰਜਾਬ ਪੁਲਿਸ ਦੇ ਕੋਈ ਮੈਨੂੰ ਲੱਗਦਾ ਰੁਤਬਾ ਰਿਹਾ ਨਹੀਂ ਹੁਣ, ਮਿਲਟਰੀ ਦੀ ਲੋੜ ਅੱਜ ਕੱਲ੍ਹ, ਮਿਲਟਰੀ ਚਾਹੀਦੀ ਹੈ ਇੱਥੇ ਬਾਈ ਜੀ।
ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੀ ਯੂਥ ਨੂੰ, ਜਿਹੜੇ ਸ਼ਰਾਰਤੀ ਅਨਸਰ ਇੱਥੇ ਪਟਾਕੇ ਵਗੈਰਾ ਵੀ ਆ ਰਹੇ ਸੀ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਸਾਰਿਆਂ ਦੀ ਧੀਆਂ ਭੈਣਾਂ ਆਉਂਦੀਆਂ ਨੇ, ਸਭ ਦੀਆਂ ਧੀਆਂ ਭੈਣਾਂ ਆਉਂਦੀਆਂ ਨੇ, ਆਪਣਾ ਆਰਾਮ ਨਾਲ ਆਓ, ਹੁੱਲੜਬਾਜੀ ਨਾ ਕਰੋ ਵੀਰੇ, ਤੇ ਪਿਆਰ ਨਾਲ ਆਪਣਾ ਇੰਜੋਏ ਕਰਕੇ ਆਰਾਮ ਨਾਲ ਆਪਣੇ ਘਰੋਂ ਘਰੀ ਜਾਓ, ਰੋਟੀ ਪਾਣੀ ਖਾਓ, ਘਰੋਂ ਘਰੀ ਜਾਓ, ਬਸ ਇਹੀ ਕਹਿਣਾ ਚਾਹੁੰਦਾ ਜੀ।
ਬਾਈ ਨੇ ਬਹੁਤ ਵਧੀਆ ਗੱਲ ਕੀਤੀ ਹੈ। ਇੱਕ ਹੋਰ ਬਾਈ ਨਾਲ ਵੀ ਨੇ ਇਹਨਾਂ ਦੇ। ਬਾਈ, ਕੀ ਨਾਮ ਆਪਣਾ?
ਦਿੱਲੀ ਦੇਵ ਸਿੰਘ ਜੀ।
ਕਿੱਧਰੋਂ ਆਏ ਹੋ?
ਮਿੰਡਾ ਸ਼ਾਇਦ ਭਾਈ ਦਾ।
ਅੱਛਾ, ਤੇ ਕਿਵੇਂ ਲੱਗਾ 3B2?
ਬਹੁਤ ਵਧੀਆ ਜੀ।
ਤੁਹਾਨੂੰ ਵੀ ਲੱਗਦਾ ਕਿ ਇੱਥੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਹਰਕਤਾਂ ਕੀਤੀ ਗਈ, ਗਲਤ ਸੀਗੀ ਉਹ?
ਹਾਂਜੀ, ਬਹੁਤ ਗਲਤ ਜੀ। ਕਿਉਂ ਇੱਥੇ ਸਾਡੀ ਭੈਣਾਂ ਵੀ ਆਉਂਦੀ, ਮਾਂ ਬੇਟੇ ਬੱਚੇ ਬੁੱਚੇ ਸਭ ਆਉਂਦੇ ਜੀ ਇੱਥੇ। ਇਸੇ ਕਰਕੇ ਜੇ ਗੱਡੀ ਪਾ ਪਟਾਕੇ ਪੁਟਕੇ ਜੀ, ਉਹ ਛੋਟੇ ਬੰਦ ਕਾ ਪੁਲਿਸ ਨੂੰ ਚਾਹੀਦੇ।
ਪਰ ਪੁਲਿਸ ਨੇ ਲਾਠੀਚਾਰਜ ਵੀ ਕੀਤਾ, ਉਹਨਾਂ ਨੇ ਲਾਠੀਆਂ ਮਾਰੀਆਂ, ਪਰ ਉੱਥੋਂ ਦੀ ਫਰਾਰ ਹੋ ਗਏ।
ਉਹ ਕੋਈ ਫਾਇਦਾ ਨਹੀਂ ਲਾਠੀ ਚਾਰਜ, ਕਿਉਂ ਪਿਆਰ ਨਾਲ ਸਮਝਾਉਣਾ ਚਾਹੀਦਾ ਉਹਨੂੰ। ਹੁਣ ਦੇਖ ਬਾਈਆਂ, ਕੋਈ ਬੱਚਾ ਕੋਈ ਲਿੱਤ ਕਰਦਾ, ਉਹਨੂੰ ਪਿਆਰ ਨਾਲ ਸਮਝਾਉਂਦੇ, ਉਸ ਚੀਜ਼ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ।
ਸਾਡੇ ਨਾਲ ਸੀਗੇ ਮੁੰਡੇ ਜਿਨ੍ਹਾਂ ਨੇ ਬਹੁਤ ਵਧੀਆ ਗੱਲ ਕੀਤੀ ਕਿ ਯੂਥ ਨੂੰ ਅੱਜ ਦੇਖਣੀ ਚਾਹੀਦੀ ਹੈ ਕਿ ਇੱਥੇ ਮਾਵਾਂ ਧੀਆਂ ਵੀ ਹੁੰਦੀਆਂ, ਕਿ ਜਿਹੜੇ ਆ ਇੱਥੇ ਸ਼ਰਾਰਤੀ ਅਨਸਰ ਹਰਕਤਾਂ ਕਰਦੇ, ਉਹਨਾਂ ਨੂੰ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ।
ਠੀਕ ਹੈ ਜੀ। ਸਾਹਿਬ, ਇੱਕ ਚੀਜ਼ ਦੱਸੋ, ਜਿੰਨੀ ਤਾਦਾਦ 'ਚ ਇੱਥੇ ਨੌਜਵਾਨ ਇਕੱਠੇ ਹੋਏ ਆ, ਉਨੀ ਪੁਲਿਸ ਫੋਰਸ ਹੈਗੀ ਆਪਣੇ ਕੋਲ?
ਦੇਖੋ, ਪੁਲਿਸ ਫੋਰਸ ਜਿਹੜੀ ਹੈ, ਜਿੰਨੀ ਪੁਲਿਸ ਫੋਰਸ ਹੈਗੀ ਹੈ, ਅਲੱਗ-ਅਲੱਗ ਜਿੰਨੇ ਵੀ ਕਰਾਊਡਡ ਏਰੀਆਜ਼ ਨੇ, ਸਾਰੀਆਂ ਜਗ੍ਹਾ ਤੇ ਤਾਇਨਾਤ ਹੈ ਤੇ ਇੱਥੇ ਵੀ ਹੈਗੀ ਹੈ ਜੀ, ਬਿਲਕੁਲ ਹੈਗੀ ਹੈ।
ਠੀਕ ਹੈ, ਠੀਕ ਹੈ। ਇਹ।